ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਸੈਟਅਪ ਲਾਇਆ ਹੋਇਆ ਜੀ?
ਜੀ ਇਹ ਲੈਮਨ ਸੋਡਾ ਦੇ ਆਪਣਾ ਕੰਮ ਹੈ ਜੀ, ਤੇ ਸੱਚਖੰਡ ਹਰਿਮੰਦਰ ਸਾਹਿਬ ਜਿਹੜੀ ਸੰਗਤ ਆਉਂਦੀ ਆ ਤੇ ਉਹ ਆਪਣੇ ਕੋਲ ਇੱਥੋਂ ਛਕ ਕੇ ਜਾਂਦੇ ਆ। ਜਿਨ੍ਹਾਂ ਕੋ ਕਈਆਂ ਕੋ ਮਈ ਮਾਇਆ ਵੀ ਨਹੀਂ ਘੱਟ ਲਈਦੀ ਆ, ਜਿਹੜੇ ਨਹੀਂ ਵੇਖ ਲਈਦਾ ਆਪਣਾ ਹਿਸਾਬ ਕਿਤਾਬ ਕਿ ਜਿੰਨਾ ਕੋ ਮਾਇਆ ਕਿੰਨੀ ਕੁ ਆ, ਉਸੇ ਹਿਸਾਬ ਨਾਲ ਆਪਾਂ ਮਾਇਆ ਲੈ ਲਈਦੀ ਆ।
ਪੰਜਾਬੀ ਤਾਂ ਅੱਗੇ ਬਹੁਤ ਵਧੀਆ ਹੁੰਦੇ ਨੇ, ਇੰਨਾ ਵਧੀਆ ਸੈਟਅਪ ਸੋਚਿਆ ਕਿਵੇਂ ਤਾਂ ਸੋਚ ਕਿਵੇਂ ਕਿੱਥੋਂ ਆਈ ਬਾਬਾ ਜੀ?
ਜੀ ਕੰਮ ਸਾਰੇ ਕੋਈ ਵੀ ਨਹੀਂ ਛੋਟਾ, ਸਾਰੇ ਵਧੀਆ ਵਾ। ਤੇ ਆਪਾਂ ਇੱਥੇ ਆ ਕੀਤਾ ਵਾ, ਕਈ ਪੰਜਾਬੀ ਵੇਖੋ ਬਾਹਰ ਜਾਈ ਜਾਂਦੇ, ਬਾਹਰ ਵੀ ਜਾ ਕੇ ਕੰਮ ਕਰਦੇ ਨੇ, ਉਹ ਆਪਣੇ ਪੰਜਾਬ 'ਚ ਕੰਮ ਕਰਨ, ਪੰਜਾਬ ਨੂੰ ਅੱਗੇ ਵਧਾਉਣ ਲਈ ਆਪਣੇ ਪੰਜਾਬ 'ਚ ਕੰਮ ਕਰਨਗੇ ਤੇ ਪੰਜਾਬ ਫੇਰ ਹੀ ਅੱਗੇ ਵਧੂਗਾ।
ਪੰਜਾਬ ਨੂੰ ਅੱਗੇ ਵਧਾਉਣਾ।
ਸਾਰੇ ਪੰਜਾਬੀ ਬਾਹਰ ਤੁਰੀ ਜਾਂਦੇ ਨੇ, ਬਾਹਰ ਜਾ ਕੇ ਨੌਜਵਾਨ ਕੰਮ ਕਰਦੇ, ਆਪਣੇ ਪੰਜਾਬ 'ਚ ਰਹਿ ਕੇ ਨਹੀਂ ਕੰਮ ਕਰਕੇ ਖੁਸ਼।
ਇੱਕ ਸਿੰਘ ਸਵਾ ਲੱਖ ਦੇ ਬਰਾਬਰ ਹੁੰਦਾ ਹੈ ਬਾਬਾ ਜੀ, ਮਤਲਬ ਇੰਨੀ ਸੇਵਾ ਸੋਚੀ ਕਿਵੇਂ ਤੁਸੀਂ ਕਰਨ ਦੇ?
ਇਹ ਗੁਰੂ ਰਾਮਦਾਸ ਮਹਾਰਾਜ ਨੇ ਆਪਣੀ ਆਪੇ ਮਿਹਰ ਬਖਸ਼ੀ ਆ ਜੀ।
ਤੇ ਦਿਖਾਓਗੇ ਕਿਵੇਂ ਬਣਾਉਂਦੇ ਹੋ?
ਆਓ ਜੀ।
ਕੀ ਕੀ ਪਾਓਗੇ ਬਾਬਾ ਜੀ?
ਪਹਿਲਾਂ ਜੀ ਬਰਫ਼ ਪਾਈ ਦੀ ਆਪਣੀ।
ਬਾਬਾ ਜੀ, ਸਫਾਈ ਬਹੁਤ ਆ।
ਲਓ ਜੀ।
ਇਹ ਕੀ ਪਾ ਰਹੇ?
ਜੀ ਸਫਾਈ ਇੱਥੇ ਇਸ ਤਰ੍ਹਾਂ ਹੀ ਆ, ਫਿਰ ਆਪਣੇ ਸਿੰਘਾਂ ਦੇ ਅੱਡਾ ਵਾ ਤੇ ਆਪਾਂ ਸੰਗਤ ਆਂਦੀ ਆ ਤੇ ਸਾਰਾ ਸਾਫ ਸੁਥਰਾ ਸਮਾਨ ਬਣਾਈਦਾ ਜੀ।
ਨਿੰਬੂ।
ਆ ਪਾਣੀ ਰੱਖਿਆ ਕੋਲ, ਹੱਥ ਧੋ ਕੇ ਸਭ ਕੁਛ ਵਧੀਆ ਬਣਾਈਦਾ।
ਸਫਾਈ ਬਹੁਤ ਵਧੀਆ ਤੁਹਾਡੀ। ਇਹ ਕੀ ਬਾਬਾ ਜੀ ਤੂੰ ਇਹ ਬੱਚੇ
ਇਹ ਮਸਾਲਾ ਜੀ, ਮਸਾਲਾ ਬਣਾਈਦਾ ਘਰ ਦਾ ਤਿਆਰ ਮਸਾਲਾ।
ਇਹ 'ਚ ਕੀ ਕੀ ਪਾਇਆ ਹੋਇਆ ਜੀ?
ਇਹ ਕਾਲੀ ਮਿਰਚ, ਜੀਰਾ, ਅਜਵਾਇਣ, ਸਾਰਾ ਗਰਮ ਮਸਾਲਾ ਪਾਇਆ, ਵਧੀਆ ਚੀਜ਼ ਬਣਾਈ।
ਇਹ ਚੀਜ਼ਾਂ ਹੀ ਬਹੁਤ ਵਧੀਆ ਹੁੰਦੀਆਂ, ਕਾਲੀ ਮਿਰਚ ਸਰੀਰ ਵਾਸਤੇ ਬਹੁਤ ਵਧੀਆ ਹੁੰਦੀ ਹੈ ਜੀ। ਇਹਦੇ ਬਾਬਾ ਜੀ ਫਾਇਦੇ ਕੀ ਕੀ ਹੁੰਦੇ ਨੇ ਵੈਸੇ ਮਸਾਲੇ ਦੇ?
ਇਹ ਜੀ ਗਰਮੀ ਨੂੰ ਕੱਟਦਾ ਜੀ।
ਅੱਛਾ, ਤੇ ਬਾਬਾ ਜੀ ਸੋਚਿਆ ਬਣ ਗਿਆ ਜੀ?
ਹਾਂਜੀ, ਇਹ ਤਿਆਰ ਹੈ ਜੀ।
ਬਾਬਾ ਜੀ ਇੰਨੀ ਛੇਤੀ ਬਣਾ ਲਿਆ।
ਵੀ ਸੰਗਤ ਕਾਹਲੀ ਜਿਹੀ ਹੁੰਦੀ ਆ, ਆਪਣਾ ਤਿਆਰ ਹੀ ਹੁੰਦਾ ਕੰਮ।
ਬਾਬਾ ਜੀ, ਇਹਦੇ ਵਿੱਚ ਇੰਨੇ ਮਸਾਲੇ ਮਸੂਲੇ ਪਾਏ ਜੇ ਵਿੱਚ, ਇਹ ਵੇਚਦੇ ਕਿੰਨੇ ਦਾ ਜੇ?
ਇਹ ਤੀਹ ਰੁਪਏ ਦਾ ਗਲਾਸ ਜੀ।
ਇੰਨਾ ਸਸਤਾ ਕਿਉਂ?
ਜੀ ਆਪਣੇ ਸਾਰੇ ਛਕਣ, ਕਈਆਂ ਕੋ ਮਾਇਆ ਘੱਟ ਵੀ ਹੁੰਦੀ ਆ ਜੀ।
ਜੇ ਕੋਈ ਮਾਇਆ ਨਾ ਦੇਣ ਦਾ ਸਿੰਘ ਚਾਹਵਾਨ ਹੋਵੇ?
ਕੋਈ ਗੱਲ ਨਹੀਂ, ਫ੍ਰੀ ਵੀ ਪਿਆਈ ਦਾ ਜੀ।
ਅੱਛਾ ਬਾਬਾ ਜੀ, ਫ੍ਰੀ ਚ ਬਚੇਗਾ ਕੀ ਤੁਹਾਨੂੰ?
ਸਾਰੇ ਜੀ ਇੱਥੇ ਜੋ ਸਫਾਈ ਕਰਦੇ ਆ, ਸਾਰੇ ਛਕ ਕੇ ਜਾਂਦੇ ਆ ਆਪਣੇ ਕੋਲ।
ਅੱਛਾ, ਸੇਵਾ ਲਾਤੀ।
ਹਾਂਜੀ, ਸੇਵਾ ਵੀ ਲਾ ਦੀ, ਕੋਈ ਨਹੀਂ, ਆਪੇ ਬਚ ਜਾਂਦਾ ਰਾਤ ਨੂੰ ਕੁਛ ਨਾ ਕੁਛ।
ਗੁਰੂ ਨਗਰੀ 'ਚ ਬੈਠੇ ਹੋ ਜੀ, ਬਹੁਤ ਵਧੀਆ ਉਪਰਾਲਾ ਕਰ ਰਹੇ ਹੋ ਬਾਬਾ ਜੀ।
ਕਿਵੇਂ ਸੋਚਿਆ ਤੁਸੀਂ ਇੰਨਾ ਕੁ ਸੇਵਾ ਕਰਨ ਦਾ? ਬਾਬਾ ਜੀ, ਸੋਚਿਆ ਕਿਵੇਂ ਇੰਨੀ ਸੇਵਾ ਵੱਡੀ ਕਰਨ ਦਾ?
ਜੀ ਆਪਣਾ ਵਿਹਲੇ ਹੀ ਪਹਿਲੋਂ ਆਪਾਂ ਕਿਸੇ ਕੰਮ ਕਰਦੇ ਹਾਂ ਕਿਸੇ ਦਾ ਜੀ, ਉੱਥੋਂ ਫਿਰ ਆਪਣਾ ਸੋਚਿਆ, ਮੇਰਾ ਸ਼- ਪਹਿਲਾਂ ਹੀ ਸੋਚ ਸੀਗੀ ਵੀ ਆਪਣਾ ਆਪਣਾ ਕੰਮ ਕਰਨਾ ਜੀ, ਤੇ ਆਪਾਂ ਭਾਵੇਂ ਛੋਟਾ ਹੋਵੇ ਕੰਮ, ਭਾਵੇਂ ਵੱਡਾ ਹੋਵੇ, ਕੋਈ ਵੀ ਆ, ਆਪਾਂ ਆਪਣਾ ਕੀਤਾ, ਇਹ ਤੋਂ ਅੱਗੇ ਵਧਾਂਗੇ। ਹੁਣ ਮਹਾਰਾਜ ਆਪੇ ਕਿਰਪਾ ਕਰਨਗੇ।
ਇਹ ਵੀ ਦੋਵੇਂ ਸਿੰਘ ਆਪਣੇ ਹੀ ਨੇ ਜੀ ਇਕੱਠੇ?
ਹਾਂਜੀ ਹਾਂਜੀ, ਆਪਣੇ ਭਰਾ ਨੇ।
ਤੇ ਇਕੱਠਿਆਂ ਨੇ ਸੈਟਅਪ ਸਟਾਰਟ ਕੀਤਾ?
ਹਾਂਜੀ ਹਾਂਜੀ।
ਬਾਬਾ ਜੀ, ਕਿਸੇ ਨੇ ਪੀਣਾ ਹੋਵੇ ਤੇ ਕਿੱਥੇ ਆਵੇ ਪੀਣ?
ਇਹ ਧਰਮ ਸਿੰਘ ਮਾਰਕੀਟ ਹੈ, ਮਹਾਰਾਜਾ ਰਣਜੀਤ ਸਿੰਘ ਚੌਂਕ ਆ ਜੀ।
ਅੱਛਾ, ਆ ਮਹਾਰਾਜਾ ਰਣਜੀਤ ਸਿੰਘ ਚੌਂਕ, ਇੱਥੇ ਤੁਹਾਡਾ ਸੈਟਅਪ ਲੱਗਾ ਹੋਇਆ।
ਹਾਂਜੀ।
ਬਾਬਾ ਜੀ, ਗਲਾਸ ਦਿਖਾਓਗੇ ਜੀ?
ਲਓ ਵੀ ਜੀ। ਆ ਲਓ।
ਬਾਬਾ ਜੀ, ਵਿੱਚ ਕਾਲੀ ਮਿਰਚ ਸਾਰਾ ਕੁਝ ਪਾਇਆ, ਇੰਨਾ ਸਸਤਾ ਕਿਉਂ?
ਜੀ ਇਹ ਕਈ ਹੁਣ ਮਹਿੰਗਾ ਵੀ ਲਾਉਂਦੇ ਆ ਜੀ, ਇਹੋ ਹੀ ਗਲਾਸ ਅੱਗੇ ਜਾ ਕੇ ਸੌ ਰੁਪਏ ਦਾ ਵੀ ਹੈਗਾ ਜੀ।
ਤੁਸੀਂ ਇੰਨਾ ਸਸਤਾ ਕਿਉਂ ਲਾਇਆ ਹੋਇਆ?
ਆਪਣੇ ਕੋਲ ਇੰਨਾ ਮਹਿੰਗਾ ਲੱਗਦਾ ਹੀ ਨਹੀਂ, ਆਪਾਂ ਸੰਗਤ ਨੂੰ ਇੰਨਾ ਹੀ ਦੇਈਦਾ ਜੀ।
ਸੇਵਾ ਲਾਈ ਹੋਈ?
ਹਾਂਜੀ, ਸੇਵਾ ਲਈ।
ਬਾਬਾ ਜੀ, ਜਿਸ ਤਰ੍ਹਾਂ ਮਤਲਬ ਕਈ ਸਫਾਈ ਨਹੀਂ ਰੱਖਦੇ, ਕੁਛ ਹੋਰ ਨਹੀਂ, ਤੁਹਾਡੀ ਸਫਾਈ ਵੀ ਬਹੁਤ ਵਧੀਆ ਲੱਗੀ, ਤੇ ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਨੂੰ?
ਹਾਂਜੀ ਹਾਂਜੀ। ਵੀ ਦੇਖੋ, ਸੰਗਤ ਆਂਦੀ ਸੱਚਖੰਡ ਪੂਰੇ ਰਹਿਤ ਮਰਿਆਦਾ ਨਾਲ ਤੇ ਦਰਸ਼ਨ ਕਰਦੇ ਨੇ, ਕੋਈ ਗੰਦੇ ਮੰਦੇ ਹੱਥਾਂ ਨਾਲ ਨਹੀਂ ਆਪਾਂ ਸਮਾਨ ਦੇਈਦਾ, ਆਪਾਂ ਵਧੀਆ ਸਾਫ ਸੁਥਰਾ ਦੇਈਦਾ। ਤੇ ਪੰਜਾਬੀਆਂ ਨੂੰ ਚਾਹੀਦਾ ਪੰਜਾਬੀਆਂ ਦੀ ਹੈਲਪ ਕਰਨੀ ਚਾਹੀਦੀ ਆ।
ਅੱਛਾ, ਪੰਜਾਬੀਆਂ ਨੂੰ ਪੰਜਾਬੀਆਂ ਦੀ ਹੈਲਪ ਕਰਨੀ ਚਾਹੀਦੀ ਹੈ।
ਹਾਂਜੀ, ਕਰਨੀ ਚਾਹੀਦੀ ਹੈ ਜੀ।
ਬਾਬਾ ਜੀ, ਜੇ ਕਿਸੇ ਨੂੰ ਨਾ ਪਤਾ ਲੱਗੇ ਤਾਂ ਆਪਣਾ ਫੋਨ ਨੰਬਰ ਦੱਸ ਦਿਓ ਜੀ।
Six two eight four nine six four one three four ਜੀ।
ਇੱਕ ਵਾਰੀ ਫੇਰ ਇਹ ਗਲਾਸ ਦਾ ਪ੍ਰਾਈਸ ਦੱਸ ਦਿਓ, ਕਿਸੇ ਨੇ ਪੀਣਾ ਹੋਵੇ ਤੇ ਕਿੱਥੇ ਆਵੇ ਸਿੰਘਾਂ ਕੋਲੋਂ?
ਹਾਂਜੀ, ਤੀਹ ਰੁਪਏ ਗਲਾਸ ਜੇ, ਧਰਮ ਸਿੰਘ ਮਾਰਕੀਟ, ਮਹਾਰਾਜਾ ਰਣਜੀਤ ਸਿੰਘ ਚੌਂਕ।
ਅੱਛਾ, ਮਹਾਰਾਜਾ ਰਣਜੀਤ ਸਿੰਘ ਜੀ ਉਹ ਹੈਗਾ ਬੁਰਤ ਹੈਗੀ ਤੇ ਇੱਥੇ ਤੁਹਾਡੀ ਦੁਕਾਨ।
ਇੱਥੇ ਭੰਗੜੇ ਵਾਲੇ ਬੁੱਤ ਲੱਗੇ ਹੁੰਦੇ ਆ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਵੱਧ ਤੋਂ ਵੱਧ ਕੇ
ਸੰਗਤ ਨੂੰ ਆ ਵੱਧ ਤੋਂ ਵੱਧ ਆਪਣੇ ਦਾਸ ਤੋਂ ਆਣ ਤੇ ਛਕ ਕੇ ਜਾਇਆ ਕਰਨ ਜੀ।
ਪੰਜਾਬੀ ਦਾ ਸਾਥ।